ਹਾਂਜੀ, pure cotton cambric cotton suit ਰਹੇਗਾ, ਢਾਈ ਮੀਟਰ ਇਸ ਦੇ ਨਾਲ ਸ਼ਰਟ ਰਹੇਗੀ ਐਮਬ੍ਰੋਇਡਰੀ ਵਾਲੀ ਵਿਦ ਚਿਕਨ ਦਾ ਪਲਾਜ਼ੋ ਦੋ ਮੀਟਰ, ਨੌਂ ਸੌ ਪ੍ਰਾਈਸ ਆ, ਫ੍ਰੀ ਸ਼ਿਪਿੰਗ। ਜੇਕਰ ਤੁਸੀਂ ਪਲੇਨ ਬਾਟਮ ਲੈਣੀ, ਇਸ ਦੇ ਨਾਲ ਢਾਈ ਮੀਟਰ ਦੀ ਰਹੇਗੀ, ਉਸ ਦਾ ਪ੍ਰਾਈਸ ਹੈ ਅੱਠ ਸੌ, free shipping। Next, organza shimmer shirt ਢਾਈ ਮੀਟਰ ਵਿਦ ਥ੍ਰੈਡ ਵਰਕ, ਜ਼ਰੀ ਐਮਬ੍ਰੋਇਡਰੀ ਘੇਰੇ ਤੇ ਔਰ ਸਲੀਵਸ ਤੇ ਵਰਕ ਰਹੇਗਾ। ਸੰਤੂਨ ਦੀ ਨਾਲ ਬਾਟਮ ਰਹੇਗੀ ਢਾਈ ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ ਗਿਆਰਾਂ ਸੌ ਨੜਿੰਨਵੇਂ। ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਨੈਕਸਟ ਹੈ ਜੀ ਆਪਣੇ ਕੋਲ cambric cotton printed matching suit ਰਹਿਣਗੇ। ਪਿਓਰ ਕਾਟਨ ਹੈ। ਸ਼ਰਟ ਇਸ ਦੇ ਨਾਲ ਇੱਕ ਸੌ ਸੱਤਰ ਵੱਡੇ ਪਣੇ ਦੀ ਰਹੂਗੀ ਪ੍ਰਿੰਟਡ, ਬਾਟਮ ਇਸ ਦੇ ਨਾਲ ਪਲੇਨ ਰਹੂਗੀ ਦੋ ਮੀਟਰ ਦੀ ਵੱਡੇ ਪਣੇ ਦੀ। ਔਰ ਇਸ ਦੇ ਨਾਲ ਤੁਸੀਂ ਨਾਰਮਲ ਪਣੇ 'ਚ ਵੀ ਬਾਈ ਕਰ ਸਕਦੇ ਹੋ। ਸ਼ਰਟ ਵੀ ਢਾਈ ਮੀਟਰ ਮਿਲੇਗੀ ਨਾਰਮਲ ਪਣੇ 'ਚ ਔਰ ਬਾਟਮ ਵੀ ਢਾਈ ਮੀਟਰ ਮਿਲੇਗੀ ਨਾਰਮਲ ਪਣੇ 'ਚ। ਪ੍ਰਾਈਸ ਇਹਨਾਂ ਸੂਟਾਂ ਦਾ, ਇੱਕ ਸੂਟ ਦਾ ਪੰਜ ਸੌ ਪੰਜਾਹ, ਦੋ ਸੂਟ ਬਾਈ ਕਰੋਗੇ ਇੱਕ ਹਜ਼ਾਰ ਪੰਜਾਹ ਦੇ ਵਿੱਚ, ਤਿੰਨ ਸੂਟ ਬਾਈ ਕਰੋਗੇ ਤਾਂ ਪੰਦਰਾਂ ਸੌ ਦੇ ਵਿੱਚ, free shipping। Next, cambric cotton shirt ਰਹੇਗੀ ਢਾਈ ਮੀਟਰ ਪ੍ਰਿੰਟਡ, ਆਰੀ ਵਰਕ ਐਮਬ੍ਰੋਇਡਰੀ, ਬਾਟਮ ਇਸ ਦੇ ਨਾਲ ਢਾਈ ਮੀਟਰ, ਮਲਮਲ ਕਾਟਨ ਦਾ ਦੁਪੱਟਾ। ਪ੍ਰਾਈਸ ਇਹਨਾਂ ਸੂਟਾਂ ਦਾ ਛੇ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਨੈਕਸਟ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ, ਕੈਮਰਿਕ ਕਾਟਨ ਇਹ ਵੀ ਸੂਟ ਰਹਿਣਗੇ। ਪਿਓਰ ਕੈਮਰਿਕ ਕਾਟਨ ਸ਼ਰਟ ਇੱਕ ਸੌ ਸੱਤਰ ਵੱਡੇ ਪਣੇ ਦੀ ਪ੍ਰਿੰਟਡ ਰਹੇਗੀ, ਬਾਟਮ ਇਸ ਦੇ ਨਾਲ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਆਲ ਓਵਰ ਸੂਟ ਵੀ ਇਹਨਾਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ ਔਰ ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਤੁਹਾਨੂੰ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਮਿਲੇਗਾ। ਪ੍ਰਾਈਸ ਹੈ ਇਹਨਾਂ ਸੂਟਾਂ ਦਾ ਪੰਜ ਸੌ, ਪੰਜ ਸੌ ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਸਟਾਕ ਆ, ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ, ਪਿਓਰ ਕਾਟਨ ਆਪਣੇ ਕੋਲ cord set ਆਏ ਹੋਏ ਨੇ। ਤੁਹਾਨੂੰ ਦੋ ਸੂਟ, ਦੋ cord set ਬਾਈ ਕਰਨੇ ਪੈਣੇ ਨੇ। ਦੋ ਕੋਰਡ ਸੈੱਟਾਂ ਦਾ ਜੋ ਪ੍ਰਾਈਸ ਆ ਉਹ ਸੱਤ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਦੇ ਨਾਲ। ਸਾਈਜ਼ ਉੱਪਰ ਮੈਂਸ਼ਨ ਆ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਦੋ ਕੋਰਡ ਸੈੱਟਾਂ ਦਾ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਸਟਾਕ ਆ। ਨੈਕਸਟ, ਜਾਰਜਟ ਦੇ ਸੂਟ ਰਹਿਣਗੇ। ਐਮਬ੍ਰੋਇਡਰੀ ਹੋਈ ਹੈ ਸੂਟ ਤੇ ਵਿਦ ਦੁਪੱਟੇ ਤੇ। ਸ਼ਰਟ ਢਾਈ ਮੀਟਰ ਰਹੇਗੀ ਤੇ ਬਾਟਮ ਇਸ ਤਰ੍ਹਾਂ ਢਾਈ ਮੀਟਰ, ਦੁਪੱਟਾ ਵੀ ਢਾਈ ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ ਛੇ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।